ਜਿੱਥੇ ਕਿਸਾਨ ਕਹਿ ਰਹੇ ਨੇ ਵੀ ਖੇਤੀ ਜਿਹੜੀ ਘਾਟੇ ਦਾ ਸੌਦਾ ਹੈ ਔਰ ਕਣਕ ਝੋਨੇ ਤੋਂ ਇਲਾਵਾ ਜਿਹੜੀ ਹੈ ਖੇਤੀ ਵੱਖਰੀ ਕਰੋ, ਜਿਸ ਤਰ੍ਹਾਂ ਫਾਇਦਾ ਹੋਏਗਾ। ਔਰ ਬਟਾਲਾ ਦੇ ਵਿੱਚ ਪਿੰਡ ਹਸਨਪੁਰਾ ਦੇ ਵਿੱਚ ਕਿਸਾਨ ਇੱਕ ਵੱਖਰੀ ਤਰ੍ਹਾਂ ਦੀ ਖੇਤੀ ਕਰਦਾ, ਜਿਹੜੀ ਸਬਜ਼ੀਆਂ ਦੀ ਖੇਤੀ ਕਰਦਾ ਔਰ ਸਬਜ਼ੀਆਂ ਦੀ ਖੇਤੀ ਜਿਹੜੀ ਕਰਦਾ, ਜਿਸ ਤਰ੍ਹਾਂ ਗੋਭੀ ਹੋ ਗਈ, ਸ਼ਲਗਮ ਹੋ ਗਏ ਔਰ ਧਨੀਆ ਹੋ ਗਿਆ, ਇਹ ਖੇਤੀ ਜਿਹੜੀ ਆ ਉਹ ਕਰਦੇ ਪਏ। ਆਪਾਂ ਗੱਲ ਵੀ ਕਰਾਂਗੇ ਕਿਸਾਨ ਦੇ ਨਾਲ, ਪਰ ਪਹਿਲਾਂ ਦਿਖਾਉਂਦੇ ਆ ਇਹ ਜਿਹੜੇ ਖੇਤ ਆ, ਇਹ ਧਨੀਏ ਦਾ ਖੇਤ ਹੈ ਔਰ ਇਸ ਤੋਂ ਅੱਗੇ ਜਿਹੜੀ ਆ ਇਹ ਧਨੀਏ ਦਾ ਖੇਤ ਹੈ, ਇਸ ਤੋਂ ਅੱਗੇ ਜਿਹੜਾ ਗੋਭੀ ਦਾ ਖੇਤ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਬੰਦ ਗੋਭੀ ਜਾਂ ਮੂਲੀਆਂ ਔਰ ਸ਼ਲਗਮ ਵਗੈਰਾ ਇੱਥੇ ਲਗਾਏ ਦੇ ਆ। ਔਰ ਇਹਦਾ ਜਿਹੜਾ ਫਾਇਦਾ, ਚੰਗਾ ਫਾਇਦਾ ਵੀ ਕਿਸਾਨ ਉਠਾ ਰਿਹਾ, ਪਰ ਜਿਹੜਾ ਕਿਸਾਨ ਹੈ ਉਹ ਕਹਿੰਦਾ ਵੀ ਕਣਕ ਝੋਨੇ ਤੋਂ ਇਲਾਵਾ ਜਿਹੜਾ ਮੈਂ ਖੇਤੀ ਜਿਹੜੀ ਇਹ ਕੀਤੀ ਹੈ, ਇਹਦੇ ਨਾਲ ਚੰਗਾ ਫਾਇਦਾ ਵੀ ਹੋ ਰਿਹਾ ਹੈ। ਆਪਾਂ ਗੱਲ ਵੀ ਕਰਾਂਗੇ ਕਿਸਾਨ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਬਖਸ਼ੀਸ਼ ਸਿੰਘ।
ਸਰ, ਕਣਕ ਝੋਨੇ ਤੋਂ ਇਲਾਵਾ ਇੱਧਰ ਨੂੰ ਕਿਉਂ ਆਉਣਾ ਪਿਆ ਤੁਹਾਨੂੰ?
ਕਣਕ ਝੋਨੇ ਦੇ ਇਹ ਹੈ ਕਿ ਕਈ ਵਾਰ ਉੱਤੇ ਮੌਸਮੀ ਮਾਰ ਵੀ ਪੈ ਜਾਂਦੀ ਆ ਤੇ ਸਬਜ਼ੀ ਦਾ ਜਿਹੜੀ ਇਹ ਖੇਤੀ ਹੈ, ਇਹਦੇ ਨਾਲ ਆਪਾਂ ਨੂੰ ਵਧੀਆ ਮੁਨਾਫਾ ਮਿਲ ਜਾਂਦਾ ਜੇ ਮਾਰਕੀਟ ਦੇ ਵਿੱਚ ਰੇਟ ਹੋਏ ਤਾਂ।
ਕੀ ਕੀ ਲਗਾਇਆ ਦਾ ਤੁਹਾਡੇ ਵੱਲੋਂ?
ਸਾਡੇ ਕੋਲ ਇਹ ਅਲੱਗ-ਅਲੱਗ ਪ੍ਰਕਾਰ ਦੀਆਂ ਪੰਜ ਛੇ ਕਿਸਮਾਂ ਅਸੀਂ ਲਗਾਈਆਂ ਵਾ: ਬੰਦ ਗੋਭੀ, ਫੁੱਲ ਗੋਭੀ, ਮੂਲੀ, ਸ਼ਲਗਮ, ਧਨੀਆ, ਪਾਲਕ।
ਜਿਸ ਤਰ੍ਹਾਂ ਮੌਸਮ ਦਾ ਮੌਸਮ ਹੋਇਆ ਦਾ, ਮੌਸਮ ਦੇ ਨਾਲ ਇਹਨਾਂ ਨਾਲ ਫਰਕ ਪੈਂਦਾ ਕੋਈ ਸਬਜ਼ੀਆਂ ਨੂੰ?
ਜਦੋਂ ਕੋਰਾ ਵਗੈਰਾ ਜ਼ਿਆਦਾ ਪੈਂਦਾ, ਉਦੋਂ ਸਬਜ਼ੀਆਂ ਦਾ ਨੁਕਸਾਨ ਹੁੰਦਾ। ਜਿੱਦਾਂ ਮੌਸਮ ਕੋਰਾ ਵਗੈਰਾ ਤੋਂ ਉਹਨੂੰ ਥੋੜ੍ਹਾ ਬਚਾਉਣਾ ਪੈਂਦਾ। ਬਾਕੀ ਸਿਆਲ ਦੀਆਂ ਸਬਜ਼ੀਆਂ ਸਿਆਲ ਦੇ ਠੰਡ ਦੇ ਵਿੱਚ ਹੀ ਹੋਣੀਆਂ।
ਕਿੰਨਾ ਕੁ ਫਾਇਦਾ ਹੁੰਦਾ ਫਿਰ ਇਹਨਾਂ ਤੁਹਾਨੂੰ?
ਫਾਇਦਾ ਇਹਦੇ ਨਾਲ ਇਹ ਹੈਗਾ ਕਿ ਆਪਾਂ ਇੱਕ ਤੇ ਸਾਲ ਦੇ ਵਿੱਚ ਤਿੰਨ ਫਸਲਾਂ ਆਪਣੇ ਖੇਤ ਚੋਂ ਲੈ ਸਕਦੇ ਹਾਂ ਤੇ ਜਿਹਦਾ ਆਪਣਾ ਜਿਹੜਾ ਸਾਨੂੰ ਖਰਚਾ ਅਸੀਂ ਕਣਕ ਜਾਂ ਝੋਨੇ ਤੇ ਕੀਤਾ, ਉਹ ਆਪਾਂ ਇਹ ਸਬਜ਼ੀਆਂ ਦੇ ਵਿੱਚੋਂ ਕੱਢ ਕੇ ਮੁਨਾਫਾ ਆਪਣੀ ਜਿਹੜੀ ਆ ਲੈ ਸਕਦੇ ਹਾਂ।
ਇਹ ਫਿਰ ਕਿਸ ਤਰ੍ਹਾਂ ਕਰਦੇ ਹੋ? ਜਿਸ ਤਰ੍ਹਾਂ ਸੀਰੀਅਲ ਵਾਈਜ਼ ਕਰਦੇ, ਜਿਸ ਤਰ੍ਹਾਂ ਗੋਭੀ ਲੱਗ ਗਈ, ਧਨੀਆ ਮੁੜ ਕੇ ਆ ਗਿਆ, ਧਨੀਏ ਤੋਂ ਬਾਅਦ ਆਪਾਂ ਸ਼ਲਗਮ ਲਗਾ ਲਏ, ਇਸ ਤਰ੍ਹਾਂ ਕੁਝ ਕਰਦੇ ਤੁਸੀਂ?
ਹਾਂ, ਇਹ ਥੋੜ੍ਹੀ ਥੋੜ੍ਹੀ ਆਪਾਂ ਸਮੇਂ ਦੀ ਵਿੱਚ ਤੇ ਜਿੱਦਾਂ ਪਹਿਲਾਂ ਘੱਟ ਕਿਸਮਾਂ ਲਈ ਜਿਹੜੀ ਆ ਸਮਾਂ ਲੈਂਦੇ, ਝੋਨੇ ਦੀ ਕਿਸਮਾਂ ਲਗਾ ਕੇ ਉਹ ਪੈਲੀਆਂ ਜਲਦੀ ਖਾਲੀ ਹੋ ਜਾਂਦੀਆਂ। ਉਹਦੇ ਵਿੱਚ ਪਹਿਲਾਂ ਆਪਾਂ ਗੋਭੀ, ਉਸ ਤੋਂ ਬਾਅਦ ਫਿਰ ਵਾਰੀ ਵਾਰੀ ਜਿਹੜੀ ਸਾਰੀ ਫਸਲਾਂ ਦੀ ਕਾਸ਼ਤ ਆਪਾਂ ਕਰ ਦਿੰਦੇ ਹਾਂ।
ਮੰਡੀਕਰਨ ਫਿਰ ਇਹਦਾ ਕਿੱਦਾਂ ਕਰਦੇ ਤੁਸੀਂ?
ਮੰਡੀਕਰਨ ਕਰੀਬ ਇੱਥੋਂ ਬਟਾਲਾ ਸਾਨੂੰ ਬਿਲਕੁਲ ਨਜ਼ਦੀਕ ਆ ਤੇ ਮੰਡੀਕਰਨ ਦੀ ਕੋਈ ਏਡੀ ਸਮੱਸਿਆ ਹੈ ਨਹੀਂ।
ਤੇ ਕਿੰਨੀ ਕੁ ਏਕੜ ਚ ਲਾਈ ਤੁਸੀਂ ਇਹ?
ਇਹ ਕਰੀਬ ਅਸੀਂ ਖੇਤੀ 4 ਏਕੜ ਦੇ ਵਿੱਚ ਕੀਤੀ ਹੋਈ ਆ: ਬੰਦ ਗੋਭੀ, ਫੁੱਲ ਗੋਭੀ, ਧਨੀਆ, ਪਾਲਕ, ਮੂਲੀ, ਸ਼ਲਗਮ।
ਸੀਜ਼ਨ ਦੇ ਸੀਜ਼ਨ ਤੇ ਚੱਲ ਜਾਂਦੀ ਹੈ, ਪਰ ਗਰਮੀਆਂ ਦੇ ਵਿੱਚ ਫਿਰ ਕਿਸ ਤਰ੍ਹਾਂ ਕਰਦੇ ਹੋ ਉਹਨੂੰ?
ਗਰਮੀਆਂ ਦੇ ਵਿੱਚ ਗਰਮੀ ਦੀ ਰੁੱਤ ਵਾਲੀਆਂ ਸਬਜ਼ੀਆਂ, ਜਿੱਦਾਂ ਟਿੰਡਾ ਹੋਇਆ, ਬੈਂਗਣ, ਮਿਰਚ, ਇਹ ਜਿਹੜੀਆਂ ਉਹਦੀਆਂ ਮੁੱਖ ਫਸਲਾਂ ਗਰਮੀ ਦੀਆਂ।
ਜਿਸ ਤਰ੍ਹਾਂ ਰਵਾਇਤੀ ਫਸਲਾਂ ਹੈਗੀਆਂ ਕਣਕ ਝੋਨਾ ਵਾ, ਪਰ ਉਹਦੇ ਵੱਲ ਲੋਕੀ ਜਾਂਦੇ ਪਏ ਆ, ਤੁਸੀਂ ਇੱਧਰ ਨੂੰ ਕਿਉਂ ਗਏ?
ਇੱਦਾਂ ਕਿ ਜਿਹੜਾ ਕਣਕ ਝੋਨਾ ਜਦੋਂ ਆਪਾਂ ਮੰਡੀ ਦੇ ਵਿੱਚ ਲੈ ਜਾਂਦੇ, ਉਹ ਝੋਨੇ ਦੇ ਵਿੱਚ ਸਾਡੀ ਤੇ ਇਸ ਕਰਕੇ ਜਿਹੜੀ ਸਬਜ਼ੀ ਦਾ ਇਹ ਅਸੀਂ ਆਪਣੇ ਤਰੀਕੇ ਨਾਲ ਵੇਚ ਸਕਦੇ ਹਾਂ ਤੇ ਆਪਣਾ ਵਧੀਆ ਮੁਨਾਫਾ ਕਮਾ ਸਕਦੇ ਹਾਂ।
ਸਰ, ਜਿਹੜੀਆਂ ਸਬਜ਼ੀਆਂ ਲਗਾਉਂਦੇ ਆ, ਇਹਦੇ ਨਾਲ ਜ਼ਮੀਨੀ ਪਾਣੀ ਜਿਹੜਾ ਵਾ ਉਹ ਕਿੰਨਾ ਕੁ ਲੱਗਦਾ, ਕਿੰਨਾ ਕੁ ਲਾਉਣਾ ਪੈਂਦਾ, ਬਚਤ ਹੁੰਦੀ ਹੈ ਕਿ ਨਹੀਂ ਹੁੰਦੀ ਉਹਦੇ ਨਾਲ?
ਇਹਦੇ ਵਿੱਚ ਪਾਣੀ ਦੀ ਬਹੁਤ ਘੱਟ ਵਰਤੋਂ ਹੁੰਦੀ ਹੈ, ਕਿਉਂਕਿ ਇਹ ਜਿਹੜੀ ਜਿੰਨੀਆਂ ਵੀ ਸਬਜ਼ੀਆਂ ਇਹ ਰੇਜਰਾਂ ਨਾਲ ਸਿਆੜ ਕੱਢ ਕੇ ਬੀਜਣ ਦੇ ਵਿੱਚ ਬਿਲਕੁਲ ਘੱਟ ਪਾਣੀ ਸਬਜ਼ੀ ਨੂੰ ਦੀ ਜ਼ਰੂਰਤ ਪੈਂਦੀ ਹੈ।
ਜਿਹੜੇ ਲੇਬਰ ਆ, ਕਿੰਨੀ ਕੁ ਲਾਈ ਪੈਂਦੀ? ਕਿਉਂਕਿ ਉਹਨਾਂ ਦਾ ਵੀ ਰੋਜ਼ਗਾਰ ਦੇਖਿਆ, ਬੀਬੀਆਂ ਤੁਸੀਂ ਲਾਈਆਂ ਦੀਆਂ ਕੰਮ ਕਰਦੀਆਂ ਪਈਆਂ, ਉਹਦਾ ਵੀ ਰੋਜ਼ਗਾਰ ਇੱਥੇ ਫਸਲਾਂ ਦੇ ਨਾਲ ਚੱਲ ਪੈਂਦਾ।
ਹਾਂ, ਇਹ ਜਿਹੜੀ ਲੇਬਰ ਹੈ ਸਾਡੀ ਲਗਾਤਾਰ, ਪਹਿਲਾਂ ਗਰਮੀ ਦੀਆਂ ਸਬਜ਼ੀਆਂ, ਫਿਰ ਸਰਦੀ ਦੀਆਂ ਸਬਜ਼ੀਆਂ, ਲਗਾਤਾਰ ਚੱਲਦੀ ਰਹਿੰਦੀ ਆ। ਕਰੀਬ 6 ਤੋਂ 8 ਜਿਹੜੀ ਸਾਨੂੰ ਲੇਬਰ ਦੀ ਜ਼ਰੂਰਤ ਪੈਂਦੀ ਹੈ ਰੋਜ਼, ਤੇ ਉਹ ਤਕਰੀਬਨ।
ਕਿਉਂਕਿ ਸਰਕਾਰਾਂ ਵੀ ਕਹਿੰਦੀਆਂ ਵੀ ਇਹ ਕਣਕ ਝੋਨੇ ਤੋਂ ਇਲਾਵਾ ਤੁਸੀਂ ਕਰੋ।
ਹਾਂਜੀ ਹਾਂਜੀ, ਕਰੋ ਤੇ ਸਹੀ, ਪਰ ਇਹਦੇ ਵਿੱਚ ਇਹ ਆ ਕਿ ਸਰਕਾਰ ਦੇ ਜਿੱਦਾਂ ਅਲੱਗ-ਅਲੱਗ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੇ ਜਾਂ ਕਿਸੇ ਨੂੰ ਕੋਈ ਪੈਸਟੀਸਾਈਡ ਕਿਹੜੀ ਵਰਤਣੀ ਆ ਜਾਂ ਕੋਈ ਨਵੀਂ ਕਿਹੜੀ ਕਿਸਮ ਆਈ ਆ ਉਹ ਲਗਾਉਣੀ ਆ, ਉਹ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਥੋੜ੍ਹਾ ਕਿ ਕੋਈ ਪਿੰਡਾਂ ਦੇ ਵਿੱਚ ਦੌਰਾ ਕਰਕੇ, ਕੈਂਪ ਲਗਾ ਕੇ ਕਿਸਾਨਾਂ ਨੂੰ ਇਹਦੇ ਬਾਰੇ ਜਾਣਕਾਰੀ ਦੇਣ।
ਉਹਦੇ ਬਾਰੇ
ਯੰਗ ਜਨਰੇਸ਼ਨ ਉਹ ਖੇਤੀ ਕਰਕੇ ਖੁਸ਼ ਨਹੀਂ ਗੀ, ਤੇ ਬਾਕੀ ਜਿਹੜੇ ਪੁਰਾਣੇ ਕਿਸਾਨ ਉਹਨਾਂ ਨੂੰ ਇੰਨਾ ਆਨਲਾਈਨ ਉਹ ਆਪਣਾ ਨਹੀਂ ਕਰ ਸਕਦੇ।
ਮੰਡੀਕਰਨ ਕਿੱਦਾਂ ਕਰਦੇ ਹੋ?
ਮੰਡੀਕਰਨ ਤੋਂ ਆਪਾਂ ਸਬਜ਼ੀ ਜਿਹੜੀ ਆ ਸਵੇਰ ਦੇ ਟਾਈਮ ਬਟਾਲਾ ਮੰਡੀ 'ਚ ਲੈ ਕੇ ਜਾਂਦੇ ਹਾਂ ਤੇ ਉੱਥੇ ਆਪਾਂ ਇਹਨੂੰ ਵੇਚ ਕੇ ਆਉਂਦੇ ਹਾਂ।
ਗੁਜ਼ਾਰਾ ਹੋ ਜਾਂਦਾ ਇਹਦੇ ਨਾਲ?
ਇੰਨੇ ਵਧੀਆ ਆਪਣਾ ਜਿਹੜਾ ਆਪਣਾ ਘਰ ਦਾ ਆਪਣਾ ਗੁਜ਼ਾਰਾ ਚੱਲਦਾ ਵਾ।
ਕਿੰਨੀ ਕੁ ਬਚਤ ਹੋ ਜਾਂਦੀ ਹੈ ਪਨੀਰੀ ਲਾਉਣ ਤੋਂ ਤੱਕ?
ਇਹਦੇ ਨਾਲ ਆਪਾਂ ਜਿਹੜੀ ਫਸਲ ਹੈ, ਜਿਹੜੀ ਆ ਬੰਦ ਗੋਭੀ, ਫੁੱਲ ਗੋਭੀ, ਇਹਦੇ ਵਿੱਚ ਥੋੜ੍ਹਾ ਖਰਚਾ ਜ਼ਿਆਦਾ ਆਉਂਦਾ। ਜਿਹੜੀਆਂ ਬਾਕੀ ਫਸਲਾਂ ਵਾ, ਮੂਲੀ, ਸ਼ਲਗਮ, ਧਨੀਆ, ਪਾਲਕ ਜਾਂ ਫੁੱਲਾਂ ਦੀ ਖੇਤੀ, ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਖਰਚਾ ਨਹੀਂ ਆਉਂਦਾ। ਇਹ ਨੋ ਲੋਸ ਨੋ ਪ੍ਰੋਫਿਟ ਵਾਲੀ ਖੇਤੀ।
ਇਹ ਸੁਣਿਆ ਤੇ ਕਿਸਾਨ ਉਹਨਾਂ ਨੇ ਦੱਸਿਆ ਵੀ ਜਿਹੜੀ ਖੇਤੀ ਹੈ ਫਸਲਾਂ ਤੋਂ ਇਲਾਵਾ ਜਿਹੜੀ ਹੈ ਖੇਤੀ ਕਰੋ, ਪਰ ਇਹਨਾਂ ਨੇ ਜਿਹੜੀ ਖੇਤੀ ਕੀਤੀ, ਫਿਰ ਇਹਨਾਂ ਨੇ ਸਬਜ਼ੀ ਦੀ ਖੇਤੀ ਕੀਤੀ ਹੈ, ਜਿਹੜੀ ਬੰਦ ਗੋਭੀ ਜਿਸ ਤਰ੍ਹਾਂ ਹੋ ਗਈ ਜਾਂ ਸ਼ਲਗਮ ਹੋ ਗਏ ਔਰ ਧਨੀਆ, ਇੱਦਾਂ ਦੀ ਇਹਨਾਂ ਨੇ ਖੇਤੀ ਕਰਕੇ ਆਪਣਾ ਜਿਹੜਾ ਮੁਨਾਫਾ ਕਮਾ ਰਹੇ ਨੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.